ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੁਵੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਰੁਵੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਜੀ ਰੱਬ ਨਾਲ ਮੇਲ ਦੇਣਗੇ, ਜੀ ਰੱਬ ਨਾਲ ਮੇਲ ਦੇਣਗੇ। ਰੁਵੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਰੁਵੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਹਉ ਤਿਸ ਪੈ ਆਪ ਵਿਚਾਈ, ਰੱਬ ਨਾਲ ਮੇਲ ਦੇਣਗੇ। ਰੁਵੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਰੁਵੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਦਰਸ਼ਨ ਹਰ ਦੇਖਣ ਕੈ ਤਾਈ, ਦਰਸ਼ਨ ਹਰ ਦੇਖਣ ਕੈ ਤਾਈ। ਕਿਰਪਾ ਕਰੇ ਤਾਂ ਸਤਿਗੁਰ ਮੇਲੇ, ਕਿਰਪਾ ਕਰੇ ਤਾਂ ਸਤਿਗੁਰ ਮੇਲੇ। ਕਿਰਪਾ ਕਰੇ ਤਾਂ ਸਤਿਗੁਰ ਮੇਲੇ, ਕਿਰਪਾ ਕਰੇ ਤਾਂ ਸਤਿਗੁਰ ਮੇਲੇ। ਹਰ ਹਰ ਨਾਮ ਧਿਆਈ, ਰੱਬ ਨਾਲ ਮੇਲ ਦੇਣਗੇ। ਹਰ ਹਰ ਨਾਮ ਧਿਆਈ, ਰੱਬ ਨਾਲ ਮੇਲ ਦੇਣਗੇ। ਰੁਵੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਜੇ ਸੁਖ ਦੇ ਤਾਂ ਤੁਝੇ ਅਰਾਧੀ, ਜੇ ਸੁਖ ਦੇ ਤਾਂ ਤੁਝੇ ਅਰਾਧੀ। ਦੁੱਖ ਵੀ ਤੁਝੇ ਧਿਆਈ, ਰੱਬ ਨਾਲ ਮੇਲ ਦੇਣਗੇ। ਦੁੱਖ ਵੀ ਤੁਝੇ ਧਿਆਈ, ਰੱਬ ਨਾਲ ਮੇਲ ਦੇਣਗੇ। ਰੁਵੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਰੁਵੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ।
ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ, ਰੱਬ ਨਾਲ ਮੇਲ ਦੇਣਗੇ। ਦੁੱਖ ਵਿੱਚ ਸੁਖ ਮਨਾਈ, ਰੱਬ ਨਾਲ ਮੇਲ ਦੇਣਗੇ। ਰੁਵੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਰੁਵੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਤਨ ਮਨ ਕਾਟ ਕਾਟ ਸਭ ਅਰਪੀ, ਤਨ ਮਨ ਕਾਟ ਕਾਟ ਸਭ ਅਰਪੀ, ਤਨ ਮਨ ਕਾਟ ਕਾਟ ਸਭ ਅਰਪੀ, ਤਨ ਮਨ ਕਾਟ ਕਾਟ ਸਭ ਅਰਪੀ। ਵਿੱਚ ਅਗਨੀ ਆਪ ਜਲਾਈ, ਰੱਬ ਨਾਲ ਮੇਲ ਦੇਣਗੇ। ਵਿੱਚ ਅਗਨੀ ਆਪ ਜਲਾਈ, ਰੱਬ ਨਾਲ ਮੇਲ ਦੇਣਗੇ। ਰੁਵੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਰੁਵੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਪੱਖਾ ਫੇਰੀ ਪਾਣੀ ਢੋਵਾਂ, ਪੱਖਾ ਫੇਰੀ ਪਾਣੀ ਢੋਵਾਂ, ਪੱਖਾ ਫੇਰੀ ਪਾਣੀ ਢੋਵਾਂ, ਪੱਖਾ ਫੇਰੀ ਪਾਣੀ ਢੋਵਾਂ। ਜੋ ਦੇਵੇ ਸੋ ਖਾਈ, ਰੱਬ ਨਾਲ ਮੇਲ ਦੇਣਗੇ। ਜੋ ਦੇਵੇ ਸੋ ਖਾਈ, ਰੱਬ ਨਾਲ ਮੇਲ ਦੇਣਗੇ। ਰੁਵੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਰੁਵੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਨਾਨਕ ਗਰੀਬ ਢਹਿ ਪਿਆ ਦੁਆਰੇ, ਨਾਨਕ ਗਰੀਬ ਢਹਿ ਪਿਆ ਦੁਆਰੇ, ਨਾਨਕ ਗਰੀਬ ਢਹਿ ਪਿਆ ਦੁਆਰੇ, ਨਾਨਕ ਗਰੀਬ ਢਹਿ ਪਿਆ ਦੁਆਰੇ।
ਹਰ ਮੇਲ ਲਏ ਵਡਿਆਈ, ਰੱਬ ਨਾਲ ਮੇਲ ਦੇਣਗੇ। ਹਰ ਰੱਬ ਨਾਲ, ਹਰ ਮੇਲ ਲਏ ਵਡਿਆਈ, ਰੱਬ ਨਾਲ ਮੇਲ ਦੇਣਗੇ। ਰੁਵੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਰੁਵੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਰੁਵੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਰੱਬ ਨਾਲ ਮੇਲ ਦੇਣਗੇ ਜੀ, ਰੱਬ ਨਾਲ ਮੇਲ ਦੇਣਗੇ ਜੀ, ਰੱਬ ਨਾਲ ਮੇਲ ਦੇਣਗੇ। ਰੁਵੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਰੁਵੇ ਸੰਤ ਵਿਚੋਲੇ ਪਾ ਲੈ, ਰੱਬ ਨਾਲ ਮੇਲ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਚੰਗਾ ਲੱਗਿਆ ਲਾਈਕ ਕਰ ਦਿਓ, ਨਹੀਂ ਤੇ ਮਾਫ ਕਰ ਦਿਓ। ਵਾਹਿਗੁਰੂ।